ਉਹ ਭਾਜੀ ਕਿੱਥੇ ਰਹਿ ਗਏ? ਮੈਂ ਕਿਹਾ ਭਾਜੀ ਕਿੱਥੇ ਆ ਗਏ ਵੀ ਯਾਰ ਬੇਲੀ ਆ ਗਏ। ਫੋਨ ਕਰਕੇ ਫਾਇਰ ਬ੍ਰਿਗੇਡ ਬੁਲਾਈ।
ਬਾਲਟੀਆਂ ਨੇ ਕਿੱਥੇ ਬੁਝਣੀ? ਇੱਥੇ ਗੱਡੀ ਨੂੰ, ਬਲਾਰੋ ਨੂੰ ਅੱਗ ਲੱਗੀ ਆ, ਤੁਹਾਨੂੰ ਕਿਵੇਂ ਸੂਚਨਾ ਮਿਲੀ, ਕਿਵੇਂ ਤੁਸੀਂ ਟਾਈਮ ਤੇ ਪਹੁੰਚੇ?
ਅਸੀਂ ਤਾਂ ਗ- ਗਸ਼ਤ ਕਰ ਰਹੇ ਸੀਗੇ ਤੇ ਅ, ਦੇਖਿਆ ਇੱਥੇ ਵੀ ਅ, ਗੱਡੀ ਨੂੰ ਅੱਗ ਲੱਗੀ ਆ। ਫਿਰ ਅ, ਫ- ਇੱਥੇ ਹੋਰ ਵੀ ਖੜੇ ਸੀਗੇ ਇੱਥੇ ਟਰਾਂਸਪੋਰਟਰ ਨੇ, ਉਹ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ ਤੇ ਫਿਰ ਅੱਗ ਬੁਝਾਈ ਆ। ਇਹ ਗੱਡੀ ਲ- ਖੜੀ ਇੱਥੇ, ਐਕਸੀਡੈਂਟ ਹੋਈ ਹੋਈ ਆ ਗੱਡੀ, ਜਿਵੇਂ ਮਤਲਬ ਵੀ ਅ, ਕਿਸੇ ਨੇ ਸਾਈਡ ਤੇ ਖਿੱਚ ਕੇ ਕਰੀ ਹੁੰਦੀ ਆ, ਲੱਗਦਾ ਵੀ ਕੋਈ ਸਪਾਰਕ ਸਪੂਰਕ ਕਰਕੇ ਜਾਂ ਉੱਦਾਂ ਲੱਗੀ ਅੱਗ ਇਹ।
ਟਾਈਮ ਟੂ ਟਾਈਮ ਮਤਲਬ ਫਾਇਰ ਬ੍ਰਿਗੇਡ ਵੀ ਆਈ ਹੈ, ਪੁਲਿਸ ਪ੍ਰਸ਼ਾਸਨ ਵੀ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ।
ਹਾਂ, ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਤੇ ਜਦ ਹੀ, ਵਧੀਆ।
ਤੇ ਕੀ ਕਾਰਨ ਸੀਗਾ ਗੱਡੀ ਨੂੰ ਅੱਗ ਲੱਗਣ ਦਾ ਮਤਲਬ?
ਨਹੀਂ, ਕਾਰਨ ਤਾਂ ਨਹੀਂ ਕੁਝ ਕਹਿ ਸਕਦੇ ਅਜੇ, ਤਾਂ- ਇਹ ਤਾਂ ਹੁਣ ਬਾਅਦ ਚ ਪਤਾ ਲੱਗਣਾ।
ਅੱਛਾ, ਇਹ ਇਹ ਸਰ ਮਤਲਬ ਕਾਰ ਕਿਹਨਾਂ ਦੀ ਹੈ, ਕੁਛ ਪਤਾ ਹੈ?
ਇਹ ਕਾਰ ਇੱਥੇ ਹੀ ਆ, ਆਪਣੇ ਨਾਲੇ ਢਾਬਾ ਹੈਗਾ ਆ ਹੈਪੀ ਬਾਈ ਦਾ, ਉਹਨਾਂ ਦੀ ਹੈਗੀ ਆ ਗੱਡੀ, ਪਤਾ ਕੀਤਾ ਸੀ।
ਹਾਂਜੀ, ਇਹ ਕਿਵੇਂ ਮਤਲਬ ਮੂਹਰੋਂ ਵੱਜੀ ਹੈ, ਕਿਵੇਂ ਐਕਸੀਡੈਂਟ ਵਗੈਰਾ?
ਇਹ ਕੋਈ ਐਕਸੀਡੈਂਟ ਹੋਇਆ, ਬਾਕੀ ਸਾਡੇ ਕੋਲ ਤਾਂ ਐਕਸੀਡੈਂਟ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਸੀਗੀ। ਅਸੀਂ ਤਾਂ ਵੈਸੇ ਗਸ਼ਤ ਕਰ ਰਹੇ ਸੀ, ਦੇਖਿਆ ਗੱਡੀ ਨੂੰ ਅੱਗ ਲੱਗੀ ਆ ਤੇ ਇੱਥੇ ਹੋਰ ਵੀ ਇੱਕ ਬਾਈ ਆ ਸਾਡਾ ਤੇ ਖੜਾ ਸੀਗਾ ਟਰਾਂਸਪੋਰਟਰ, ਇਹਨਾਂ ਨੇ ਫੋਨ ਕੀਤਾ ਸੀ, ਫੋਨ ਕਰਕੇ ਫਿਰ ਬੁਲਾ ਲਈ ਇੱਥੇ ਫਾਇਰ ਬ੍ਰਿਗੇਡ ਤੇ ਅੱਗ ਬੁਝਾ ਅੱਗ ਤੇ ਕਾਬੂ ਪਾ ਲਿਆ।
ਠੀਕ ਹੈ।
ਉਹ ਨਿਕਲ, ਨਵੀਨ ਨਾਮ ਆ ਮੇਰਾ।
ਹਾਂਜੀ, ਕਿ ਤੁਹਾਨੂੰ ਅਮ, ਕਿਵੇਂ ਪਤਾ ਲੱਗਿਆ ਵੀ ਅੱਗ ਲੱਗੀ ਹੋਈ ਹੈ?
ਤੇ ਬਾਅਦ ਨੂੰ ਨਿਕਲਦੇ ਪਏ ਸੀਗੇ, ਮੈਂ ਦੇਖਿਆ ਅੱਗ ਲੱਗੀ ਹੈ ਤੇ ਮੈਂ ਨਾਲ ਹੀ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ।
ਹੂੰ
ਮੈਂ ਤੇ ਸਾਹਿਬ ਨੂੰ, ਸਾਹਿਬ ਨਿਕਲ, ਸਾਹਿਬ ਨੂੰ ਆਵਾਜ਼ ਮਾਰ ਕੇ ਨਾਲ ਹੀ ਬੁਲਾਇਆ, ਸਾਹਿਬ ਇੱਧਰ ਨਿਕਲਦੇ ਪਏ ਸੀ।
ਹੂੰ ਅੱਛਾ, ਤੁਸੀਂ ਇੱਥੇ ਮਤਲਬ ਨਿਕਲ ਰਹੇ ਸੀ ਕਿਤੋਂ?
ਹਾਂ, ਮੈਂ ਨਿਕਲ ਰਿਹਾ ਸੀਗਾ, ਮੈਂ ਚਮਕੌਰ ਸਾਹਿਬ ਤੋਂ ਵਾਪਸ ਜਾ ਰਿਹਾ ਸੀ ਲੁਧਿਆਣੇ ਨੂੰ।
ਕਿੱਥੋਂ ਆਏ ਸੀ ਤੁਸੀਂ? ਅੱਛਾ ਅੱਛਾ, ਤੁਹਾਨੂੰ ਤੁਸੀਂ ਦੇਖਿਆ ਵੀ ਗੱਡੀ ਨੂੰ ਅੱਗ ਲੱਗ ਗਈ ਹੈ।
ਹਾਂ, ਗੱਡੀ ਨੂੰ ਅੱਗ ਲੱਗ।
ਅ, ਤੁਹਾਨੂੰ ਇਹ ਤਾਂ ਨਹੀਂ ਪਹਿਲਾਂ ਪਤਾ ਸੀਗਾ ਕਿ ਗੱਡੀ ਦਾ ਐਕਸੀਡੈਂਟ ਵਗੈਰਾ ਹੋਇਆ ਜਾਂ ਕਿੱਦਾਂ?
ਨਹੀਂ ਨਹੀਂ, ਮੈਨੂੰ ਕੁਝ ਨਹੀਂ ਪਤਾ ਸੀ। ਅੱਜ ਸੋਚਿਆ ਕਿਤੇ ਬੰਦਾ ਨਾ ਅੰਦਰ ਹੋਵੇ।
ਅੱਛਾ, ਤੁਸੀਂ ਮੌ ਮੌਕੇ 'ਤੇ ਆ ਕੇ ਤੁਸੀਂ ਦੇਖਿਆ।
ਹਾਂ, ਮੈਂ ਸੀਗਾ, ਇੱਕ ਗੱਡੀ ਵਾਲੇ ਹੋਰ ਸੀ, ਦੋ ਚਾਰ ਜਣੇ ਖੜੇ ਸੀਗੇ ਇੱਥੇ।
ਅੱਛਾ ਅੱਛਾ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਲੁਧਿਆਣੇ ਦੇ, ਲੁਧਿਆਣਾ।
ਠੀਕ ਹੈ।